ਇੱਕ ਜੰਗਲ ਵਿੱਚ ਇੱਕ ਕਾਂ ਰਹਿੰਦਾ ਸੀ। ਉਹ ਹਰ ਰੋਜ਼ ਆਪਣੇ ਆਪ ਦੀ ਪਾਣੀ ਵਿੱਚ ਝਲਕ ਵੇਖਦਾ ਤੇ ਉਦਾਸ ਹੋ ਜਾਂਦਾ ਸੀ। ਉਹ ਕਹਿੰਦਾ, ਮੈਂ ਕਿੰਨਾ ਕਾਲਾ ਹਾਂ, ਮੇਰੀ ਆਵਾਜ਼ ਵੀ ਮਾੜੀ ਹੈ, ਨਾ ਕੋਈ ਮੈਨੂੰ ਪਸੰਦ ਕਰਦਾ ਹੈ, ਨਾ ਹੀ ਮੇਰੀ ਤਾਰੀਫ਼ ਹੁੰਦੀ ਹੈ। ਇੱਕ ਦਿਨ ਉਹ ਹੰਸ ਕੋਲ ਗਿਆ ਤੇ ਕਹਿੰਦਾ, ਹੰਸ ਭਰਾ, ਤੂੰ ਕਿੰਨਾ ਸੋਹਣਾ ਹੈ, ਤੇਰਾ ਰੰਗ ਸਫੇਦ ਹੈ ਤੇ ਸਾਫ਼ ਹੈ, ਤੇਰੀ ਜ਼ਿੰਦਗੀ ਬਹੁਤ ਸ਼ਾਂਤ ਹੋਵੇਗੀ। ਕਾਸ਼ ਮੈਂ ਵੀ ਤੇਰੇ ਵਰਗਾ ਹੁੰਦਾ। ਹੰਸ ਮੁਸਕਰਾਇਆ ਤੇ ਕਹਿੰਦਾ, ਭਰਾ, ਤੈਨੂੰ ਲੱਗਦਾ ਹੋਵੇਗਾ ਕਿ ਮੇਰੀ ਜ਼ਿੰਦਗੀ ਬਹੁਤ ਸੋਹਣੀ ਹੈ, ਪਰ ਅਜਿਹਾ ਕੁਝ ਨਹੀਂ। ਮੈਂ ਵੀ ਅੰਦਰੋਂ ਤੂਫਾਨਾਂ ਨਾਲ ਲੜਦਾ ਹਾਂ। ਜਿੰਨਾ ਤੂੰ ਮੈਨੂੰ ਪਾਣੀ ਵਿੱਚ ਆਰਾਮ ਨਾਲ ਤੈਰਦਾ ਵੇਖਦਾ ਹੈ, ਉਨਾ ਹੀ ਮੈਂ ਅੰਦਰੋਂ ਜੱਦੋ-ਜਹਿਦ ਕਰਦਾ ਹਾਂ। ਤੇ ਇਹ ਸਫੇਦ ਰੰਗ ਵੀ ਕੋਈ ਖਾਸ ਨਹੀਂ, ਕਿਉਂਕਿ ਇਹ ਤਾਂ ਮੌਤ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ। ਕਾਂ ਹੈਰਾਨ ਹੋਇਆ ਤੇ ਪੁੱਛਿਆ, ਫਿਰ ਤੂੰ ਖੁਸ਼ ਨਹੀਂ? ਹੰਸ ਕਹਿੰਦਾ, ਨਹੀਂ ਭਰਾ, ਮੈਂ ਤਾਂ ਸੋਚਦਾ ਹਾਂ ਕਿ ਮੋਰ ਸਭ ਤੋਂ ਖੁਸ਼ ਹੋਵੇਗਾ, ਉਸ ਦਾ ਰੰਗ ਤੇ ਰੂਪ ਸਭ ਤੋਂ ਵਧੀਆ ਹੈ। ਦੋਵੇਂ ਫਿਰ ਮੋਰ ਕੋਲ ਗਏ। ਕਾਂ ਤੇ ਹੰਸ ਨੇ ਮੋਰ ਨੂੰ ਕਿਹਾ, ਮੋਰ ਭਰਾ, ਰੱਬ ਨੇ ਤੈਨੂੰ ਕਿੰਨਾ ਸੋਹਣਾ ਬਣਾਇਆ ਹੈ। ਤੇਰੇ ਪੰਖਾਂ ਦੇ ਰੰਗ ਵੇਖ ਕੇ ਲੋਕ ਪ੍ਰਭਾਵਿਤ ਹੋ ਜਾਂਦੇ ਨੇ। ਤੂੰ ਤਾਂ ਰਾਸ਼ਟਰ ਪੰਛੀ ਵੀ ਹੈ, ਤੇਰੀ ਜ਼ਿੰਦਗੀ ਤਾਂ ਬੜੀ ਸੁਖੀ ਹੋਵੇਗੀ। ਮੋਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਉਹ ਕਹਿੰਦਾ, ਭਰਾ, ਇਹ ਕਾਹਦਾ ਸੁੱਖ? ਇਹ ਪੰਖ ਹੀ ਮੇਰੀ ਮੁਸੀਬਤ ਹਨ। ਹਰ ਵੇਲੇ ਡਰ ਲੱਗਦਾ ਹੈ ਕਿ ਕੋਈ ਸ਼ਿਕਾਰੀ ਜਾਂ ਜਾਨਵਰ ਮੇਰੇ ਤੇ ਹਮਲਾ ਨਾ ਕਰ ਦੇਵੇ। ਮੈਂ ਨਾ ਆਰਾਮ ਨਾਲ ਸੌ ਸਕਦਾ ਹਾਂ, ਨਾ ਖਾ ਸਕਦਾ ਹਾਂ ਤੇ ਨਾ ਹੀ ਚੈਨ ਨਾਲ ਬੈਠ ਸਕਦਾ ਹਾਂ। ਮੋਰ ਫਿਰ ਕਾਂ ਵੱਲ ਵੇਖ ਕੇ ਕਹਿੰਦਾ, ਜੀਵਨ ਤਾਂ ਤੇਰੇ ਵਰਗਾ ਹੋਣਾ ਚਾਹੀਦਾ ਹੈ। ਤੂੰ ਜਿੱਥੇ ਮਰਜ਼ੀ ਉੱਡਦਾ ਹੈ, ਜਿੱਥੇ ਚਾਹੇ ਬੈਠਦਾ ਹੈ, ਤੈਨੂੰ ਕਿਸੇ ਦਾ ਡਰ ਨਹੀਂ, ਕੋਈ ਚਿੰਤਾ ਨਹੀਂ। ਤੂੰ ਤਾਂ ਸੱਚਮੁੱਚ ਮਸਤ ਜ਼ਿੰਦਗੀ ਜੀ ਰਿਹਾ ਹੈ। ਦੋਸਤੋ, ਇਸ ਦੁਨੀਆ ਵਿੱਚ ਕੋਈ ਵੀ ਪੂਰੀ ਤਰ੍ਹਾਂ ਖੁਸ਼ ਨਹੀਂ। ਹਰ ਕੋਈ ਆਪਣੇ ਹਾਲਾਤਾਂ ਨਾਲ ਦੁਖੀ ਹੈ, ਪਰ ਜੋ ਬੰਦਾ ਸੰਤੋਖੀ ਹੈ, ਉਹੀ ਸੱਚਮੁੱਚ ਸੁਖੀ ਹੈ। ਦੋਸਤੋ, ਜੇਕਰ ਇਹ ਕਹਾਣੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ।